ਅੰਮ੍ਰਿਤਸਰ ਥਾਣਾ ਸਦਰ ਪੁਲਿਸ ਨੇ ਦੋ ਪਿਸਤੌਲ ਤੇ ਇੱਕ ਦੇਸੀ ਕੱਟੇ ਸਮੇਤ ਦੋ ਵਿਅਕਤੀਆਂ ਨੂੰ ਕੀਤਾ ਗ੍ਰਿਫਤਾਰ। ਅੰਮ੍ਰਿਤਸਰ ਕੋਰਟ ਰੋਡ ਤੋਂ ਏਡੀਸੀਪੀ ਪ੍ਰਭਜੋਤ ਸਿੰਘ ਵਿਰਕ ਨੇ ਦਿੱਤੀ ਜਾਣਕਾਰੀ। ਜੀ ਹਾਂ, ਅੱਜ ਦੁਪਹਿਰ 3 ਵਜੇ ਅੰਮ੍ਰਿਤਸਰ ਕੋਰਟ ਰੋਡ ਤੇ ਏਡੀਸੀਪੀ ਪ੍ਰਭਜੋਤ ਸਿੰਘ ਵਿਰਕ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਮੀਡੀਆ ਨੂੰ ਜਾਣਕਾਰੀ ਦਿੱਤੀ ਗਈ ਕਿ ਥਾਣਾ ਸਦਰ ਪੁਲਿਸ ਵੱਲੋਂ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ, ਜਿਨ੍ਹਾਂ ਦੇ ਕੋਲੋਂ ਦੋ ਪਿਸਤੌਲ ਅਤੇ ਇੱਕ ਦੇਸੀ ਕੱਟਾ ਬਰਾਮਦ ਹੋਇਆ ਹੈ। ਇਸ ਬਾਰੇ ਹੋਰ ਕੀ ਕੁਝ ਜਾਣਕਾਰੀ ਹੈ, ਆਓ ਜਾਣਦੇ ਹਾਂ ਏਡੀਸੀਪੀ ਪ੍ਰਭਜੋਤ ਸਿੰਘ ਵਿਰਕ ਤੋਂ।
ਇਹ ਹੈਗੇ ਨੇ ਸਾਡੇ ਸਦਰ ਥਾਣੇ ਦੇ। ਇੱਕ 44 ਨੰਬਰ FIR ਹੈਗੀ ਹੈ 336 427 ਦੀ ਤੇ ਆਰਮਜ਼ ਐਕਟ ਦੀ, ਤੇ ਇਹਦੇ ਵਿੱਚ ਬਾਅਦ 'ਚ ਜਿਹੜਾ ਸੀਗਾ ਵਾਧਾ ਜੁਰਮ ਜਿਹੜਾ 13 ਤਰੀਕ ਨੂੰ ਕੀਤਾ ਗਿਆ ਸੀ 307 ਦਾ। ਇਹਦੇ ਵਿੱਚ ਗੁਰਨਾਮ ਸਿੰਘ ਦੇ ਬੇਟੇ ਸੀਗੇ ਜਿਹਨਾਂ ਨੂੰ ਇੰਜਰਡ ਹੋਏ ਸੀਗੇ, ਔਰ ਇਹਦੇ ਵਿੱਚ ਦੋਸ਼ੀ ਅਜੇ ਕੁਮਾਰ ਨੂੰ ਜਿਹੜਾ ਹੈਗਾ ਗ੍ਰਿਫਤਾਰ ਕਰਕੇ ਇਹਦੇ ਕੋਲੋਂ ਇੱਕ ਮੋਟਰਸਾਈਕਲ ਰੰਗ ਕਾਲਾ ਤੇ ਇੱਕ ਪਿਸਟਲ ਤੇ ਨਾਲ ਜਿਹੜੇ ਹੈਗੇ ਆ 30 ਰੌਂਦ ਜਿਹੜੇ ਹੈਗੇ ਆ ਉਹ ਬਰਾਮਦ ਕੀਤੇ ਗਏ ਹੈ। ਪੰਜ ਰੌਂਦ ਇਹਦੇ ਨਾਲ ਜਿਹੜੇ ਗ੍ਰਿਫਤਾਰ ਕੀਤੇ ਗਏ। ਸੈਕੰਡ ਜਿਹੜੀ ਹੈਗੀ ਆ, ਜਿਹੜਾ FIR number 50 ਦਾ ਹੈਗਾ, ਇਹਦੇ ਵਿੱਚ ਆਰਮਜ਼ ਐਕਟ ਥੱਲੇ ਪਰਚਾ ਦਰਜ ਕੀਤਾ ਗਿਆ ਆ। ਇਹਦੇ ਵਿੱਚ ਰਾਜਵੀਰ ਸਿੰਘ ਜੀ ਇੱਕ ਛੋਟਾ ਰਾਜਵੀਰ ਸਿੰਘ ਉਰਫ ਕਾਲਾ ਨਿੱਕੂ ਭਈਆ ਜਿਹੜਾ ਹੈਗਾ ਆਪਣਾ ਪ੍ਰਕਾਸ਼ ਐਵਨਿਊ ਬਟਾਲਾ ਰੋਡ ਦਾ ਹੈਗਾ, ਇਹਦੇ ਕੋਲੋਂ ਦੋ ਜਿਹੜੇ ਹੈਗੇ ਨੇ ਜਿਹੜੇ ਵੈਪਨ ਰਿਕਵਰ ਕੀਤੇ ਗਏ ਨੇ। ਇੱਕ ਦੇਸੀ ਕੱਟਾ ਹੈਗਾ ਤੇ ਇੱਕ ਜਿਹੜਾ ਹੈਗਾ ਆਪਣਾ 9 mm ਜਿਹੜਾ ਹੈਗਾ, 9 mm ਦਾ ਜਿਹੜਾ ਹੈਗਾ ਪਿਸਟਲ ਜਿਹੜਾ ਰਿਕਵਰ ਕੀਤਾ ਗਿਆ, ਔਰ ਇਹਦੇ ਨਾਲ ਇਹਦੇ ਕੋਲ ਰੌਂਦ ਜਿਹੜੇ ਹੈਗੇ ਆ ਬਰਾਮਦ ਕੀਤੇ ਗਏ ਨੇ। ਇਹਦੇ ਨਾਲ ਇਹ ਤੋਂ ਇਲਾਵਾ ਇਹਦੇ ਕੋਲ ਇੱਕ ਮੋਟਰਸਾਈਕਲ ਵੀ ਜਿਹੜਾ ਹੈਗਾ ਉਹ ਬਰਾਮਦ ਕੀਤਾ ਗਿਆ ਹੈ। ਸੋ ਇਸ ਤਰੀਕੇ ਦੇ ਨਾਲ ਟੋਟਲ ਅਸੀਂ ਤਿੰਨ ਵੈਪਨ ਜਿਹੜੇ ਟਰੇਸ ਕੀਤੇ ਨੇ, ਔਰ ਇਹਦੇ ਨਾਲ ਜਿਹੜਾ 100 307 ਦੇ ਵਿੱਚ ਜਿਹੜਾ ਚੱਲਿਆ ਸੀਗਾ ਨਾਮਜ਼ਦ ਦੋਸ਼ੀ ਸੀਗਾ ਉਹਨੂੰ ਗ੍ਰਿਫਤਾਰ ਕੀਤਾ ਤੇ ਉਹਦੇ ਵਿੱਚ ਜਿਹੜਾ ਚੱਲਿਆ ਵੈਪਨ ਉਹ ਵੀ ਰਿਕਵਰ ਕੀਤਾ ਜੀ।
ਸਰ, ਇਹ ਕਿੱਥੇ ਕਿੱਥੇ ਵਾਰਦਾਤਾਂ ਕਰਦੇ ਰਹੇ ਸਰ?
ਦੇਖੋ, ਇਹਦੇ ਵਿੱਚ ਜਿਹੜਾ ਹੈਗਾ ਆਪਣਾ ਇਹਦੇ ਵਿੱਚ ਜਿਹੜਾ ਰਾਜਵੀਰ ਸਿੰਘ ਕਾ ਨਿੱਕੂ ਭਈਆ ਹੈਗਾ, ਇਹ ਤੇ ਪਹਿਲਾਂ ਵੀ ਜਿਹੜਾ 379 411 ਦਾ ਜਿਹੜਾ ਹੈਗਾ 19 ਦੇ ਵਿੱਚ ਪਰਚਾ ਦਰਜ ਹੈਗਾ, ਔਰ ਦੂਸਰਾ ਜਿਹੜਾ ਵਿਅਕਤੀ ਹੈਗਾ ਆ, ਇਹ ਜਿਹੜੇ ਹੈਗੇ ਨੇ ਇਹ ਆਪਣੇ ਬਟਾਲਾ ਰੋਡ ਦੇ, ਇਹਦੇ ਤੇ ਕੋਈ ਪਰਚਾ ਨਹੀਂ ਹੈਗਾ।
ਤੇ ਟੋਟਲ ਕਿ ਮੇਨ ਕੰਮ ਲੁੱਟਾਂ ਦਾ ਹੀ ਸੀ ਸਰ?
ਨਹੀਂ, ਇਹਨਾਂ ਦਾ ਜਿਹੜਾ ਕਾਲੂ ਭਈਏ ਦਾ ਜਿਹੜਾ ਪਹਿਲਾਂ ਵੀ ਆਲਰੇਡੀ ਮੁਕੱਦਮਾ ਜਿਹੜਾ ਹੈਗਾ ਉਹ ਜਿਹੜਾ ਹੈਗਾ ਲੁੱਟਾਂ ਖੋਹਾਂ ਦਾ ਦਰਜ ਹੈ ਇਹਦੇ ਉੱਤੇ। ਬਾਕੀ ਜਿਹੜੀ ਇਹ ਜਿਹੜਾ ਦੂਸਰਾ 44 ਨੰਬਰ FIR ਹੈਗੀ ਆ, ਇਹਦੇ ਵਿੱਚ ਜਿਹੜਾ 307 ਹੈ, ਇਹ ਉਹਦੇ ਗਲੀ ਦੇ ਵਿੱਚ ਜਾ ਕੇ ਇਹਨਾਂ ਨੇ ਗੋਲੀ ਚਲਾਈ ਸੀ ਤੂੰ ਤੂੰ ਮੈਂ ਮੈਂ ਕਰਕੇ ਕਿਸੇ ਤੇ, ਜਿਹਦੇ ਨਾਲ ਇਹਦਾ ਜਿਹੜਾ ਸੀਗਾ ਬਬਲੂ ਸੀਗਾ, ਉਹਦੇ ਜਿਹੜੇ ਹੱਥ ਦੇ ਵਿੱਚ ਗੋਲੀ ਲੱਗੀ ਸੀਗੀ ਤੇ ਉਹ ਜਿਹੜਾ ਸੀਗਾ ਬਬਲੂ ਦੋਸ਼ੀ ਸੀ, ਬੌਬੀ ਸੀਗਾ ਇੰਜਰਡ ਹੋਇਆ ਸੀ।
ਕਿੰਨਾ ਕੁ ਟੈਰਰ ਟੈਰਰ ਕ੍ਰੀਏਟ ਕੀਤਾ ਸੀ ਜੀ ਇਹਨਾਂ ਨੇ ਬਹੁਤ? ਇਹਨਾਂ ਨੇ ਕਿੰਨੀ ਕੁ ਟੈਰਰ ਕ੍ਰੀਏਟ ਕੀਤਾ ਸੀ ਸਰ ਮੇਠਾ?
ਦੇਖੋ, ਜਦੋਂ ਕਿਸੇ ਵੀ ਥਾਂ ਦੇ ਉੱਤੇ ਜਿਹੜਾ ਹੈਗਾ ਕੋਈ ਗੋਲੀ ਚੱਲਦੀ ਹੈਗੀ ਹੈ ਤਾਂ ਕਿਸੇ ਬੰਦੇ ਨੂੰ ਇੰਜਰਡ ਹੋ ਜਾਂਦਾ ਤਾਂ ਥੋੜ੍ਹਾ ਇਲਾਕੇ ਦੇ ਵਿੱਚ ਤਾਂ ਸਨਸਨੀ ਹੁੰਦੀ ਹੈ, ਬਟ ਸਾਨੂੰ ਇਸ ਗੱਲ ਦੀ ਜਿਹੜੀ ਹੈਗੀ ਆ ਖੁਸ਼ੀ ਹੈਗੀ ਹੈ ਕਿ ਸਾਡੇ SHO ਸਾਹਿਬ ਨੇ ਮਿਹਨਤ ਕਰਕੇ ਇਮੀਡੀਏਟਲੀ ਜਿਹੜੀ ਹੈਗੀ ਹੈ ਦੋਸ਼ੀਆਂ ਨੂੰ ਫੜ ਕੇ ਉਹਨਾਂ ਕੋਲ ਜਿਹੜੀ ਹੈਗੀ ਹੈ ਅਸਲੇ ਦੀ ਜਿਹੜੀ ਹੈ ਬਰਾਮਦਗੀ ਕਰ।
ਹੋਰ ਕੋਈ ਰਿਕਵਰੀ ਹੋਣ ਦੀ ਉਮੀਦ ਸਰ?
ਬਿਲਕੁਲ ਜੀ, ਇਹਦੇ ਵਿੱਚ ਜਿਹੜੇ ਹੋਰ ਬਾਕੀ ਦੋਸ਼ੀ ਜਿਹੜੇ ਰਹਿੰਦੇ ਹੈਗੇ ਆ ਦੋ ਤਿੰਨ, ਉਹ ਵੀ ਗ੍ਰਿਫਤਾਰ ਕਰਕੇ ਕੋਈ ਨਾ ਕੋਈ ਉਹਨਾਂ ਕੋਲ ਵੀ ਰਿਕਵਰੀ ਕੀਤੀ ਜਾਵੇਗੀ।
ਕੋਈ ਗੈਂਗ ਆ ਵੱਡਾ ਇਹਨਾਂ ਦਾ
ਬਿਲਕੁਲ, ਇਹਨਾਂ ਦੇ ਜਿਹੜਾ ਹੈਗਾ ਕਾਲੂ ਭਈਆ ਜਿਹੜਾ ਹੈਗਾ ਉਹਦਾ ਨਾਲ ਹੈਗਾ, ਬਾਕੀ ਜਿਹੜੇ ਦੂਸਰੇ ਦੋਸ਼ੀ ਹੈਗੇ ਨਾ, ਇਹਨਾਂ ਦਾ ਆਪਣਾ 4-5 ਜਾਣੇ ਦਾ ਗੈਂਗ ਹੈਗਾ, ਜਿਨ੍ਹਾਂ ਦੇ ਵਿੱਚੋਂ ਤਿੰਨ ਅਸੀਂ ਫੜ ਲਏ।
ਸਰ, ਵੈਪਨ ਲੈ ਕੇ ਕਿੱਥੋਂ ਆਏ ਨੇ ਜੀ ਇਹ?
ਜਿਹੜੇ ਇਹ ਵੈਪਨ ਪਿੱਛੋਂ ਯੂਪੀ ਤੋਂ ਇਹਨਾਂ ਦਾ ਜਿਹੜਾ ਹੈਗਾ ਬੈਕ ਟਰੈਕ ਜਿਹੜਾ ਅਸੀਂ ਫੋਲੋ ਕਰ ਰਹੇ ਹਾਂ, ਯੂਪੀ ਦੇ ਵਿੱਚੋਂ ਜਿਹੜਾ ਇਹ ਹੈਗਾ ਹੁਣ ਤੱਕ ਦੀ ਪੁੱਛਗਿੱਛ ਦੌਰਾਨ ਯੂਪੀ ਤੋਂ ਲੈ ਕੇ ਆਏ ਨੇ।
ਤਾਂ ਸਰ, ਜਿਸ ਤਰ੍ਹਾਂ ਤੁਹਾਡੇ ਵੱਲੋਂ ਦੱਸਿਆ ਜਾ ਰਿਹਾ ਲੜਾਈ ਝਗੜਾ ਇਹਨਾਂ ਦਾ, ਤੇ ਉਸੇ ਕਾਰਨ ਨੂੰ ਲੈ ਕੇ ਆਏ ਨੇ ਇਹ?
ਬਿਲਕੁਲ, ਇਹ ਜਿਹੜਾ ਰਾਜੂ ਸੀਗਾ, ਇਹਨੇ ਇਹਨਾਂ ਨੂੰ ਵੈਪਨ ਪ੍ਰੋਵਾਈਡ ਕੀਤਾ ਸੀਗਾ ਜਦੋਂ ਇਹਨਾਂ ਦੀ ਲੜਾਈ ਹੋਈ ਆ, ਤੇ ਉਹੀ ਵੈਪਨ ਜਿਹੜਾ ਚਲਾਇਆ ਸੀ, ਜਿਹਦਾ ਇਹਨਾਂ ਦੇ ਜਿਹੜੀ ਗੋਲੀ ਚੱਲੀ ਸੀ ਇੱਕ ਹੱਥ ਦੇ ਵਿੱਚ ਲੱਗੀ।
ਤੇ ਵੇਚਣ ਵੂਚਣ ਦਾ ਕੰਮ ਵੀ ਕਰਦੇ ਕਿ ਕਿੱਦਾਂ?
ਇਹ ਕਾਲੂ ਭਈਆ ਦੀ ਜਿਹੜੀ ਪਿਛਲੀ ਪਾਸੇ ਜਿਹੜੀ ਹੈਗੀ ਇਨਫੋਰਮੇਸ਼ਨ, ਇਹ ਵੀ ਸਾਨੂੰ ਪਤਾ ਲੱਗਾ ਕਿ ਇਹ ਜਿਹੜਾ ਵੈਪਨ ਸੀਗਾ ਲਿਆ ਕੇ ਇੱਥੇ ਸੇਲ ਵੀ ਕਰਦਾ ਸੀਗਾ।
ਠੀਕ ਹੈ। ਆਲੂ।